Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮੋਹਾਲੀ ਪੁਲਿਸ ਤੋਂ ਬਾਅਦ ਹੁਣ ਪਟਿਆਲਾ ਪੁਲਿਸ ਨੇ ਵੱਡਾ ਐਨਕਾਊਂਟਰ ਕੀਤਾ। ਗੈਂਗਸਟਰ ਮਲਕੀਤ ਚਿੱਟਾ ਨਾਮ ਦੱਸਿਆ ਜਾ ਰਿਹਾ ਹੈ, ਜੋ ਕਿ ਛੇ ਕਤਲ ਕਾਂਡਾਂ 'ਚ ਮੋਸਟ ਵਾਂਟਡ ਸੀ ਔਰ ਸੀਆਈਏ ਪਟਿਆਲਾ ਨੂੰ ਇਸ ਦੀ ਭਿਣਕ ਲੱਗੀ ਕਿ ਇਹ ਇਸ ਵਕਤ ਪਟਿਆਲਾ ਦੇ ਪਸਿਆਣਾ 'ਚ ਮੌਜੂਦ ਹੈ ਔਰ ਇਸ ਦਾ ਐਨਕਾਊਂਟਰ ਕੀਤਾ ਹੈ। ਤਾਂ ਤਸਵੀਰਾਂ ਤੁਹਾਨੂੰ pro punjab tv ਤੇ ਦਿਖਾ ਰਹੇ ਹਾਂ, ਲਾਈਵ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਐਕਸਕਲੂਸਿਵ pro punjab tv ਤੇ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਮਲਕੀਤ ਚਿੱਟਾ ਇਸ ਗੈਂਗਸਟਰ ਦਾ ਨਾਮ ਦੱਸਿਆ ਜਾ ਰਿਹਾ, ਪਟਿਆਲਾ ਸੀਆਈਏ ਨੇ ਐਨਕਾਊਂਟਰ ਕੀਤਾ ਹੈ। ਦੱਸਦੇ ਚੱਲਦੇ ਹਾਂ, ਇਸ ਦੇ ਕੋਲੋਂ ਇੱਕ ਬੱਤੀ ਬੋਰ ਤੇ ਛੇ ਕਾਰਤੂਸ ਬਰਾਮਦ ਹੋਏ ਨੇ, ਜੋ ਕਿ ਵੱਡੀ ਕਾਰਵਾਈ ਹੈ। ਦੱਸਦੇ ਹੋਰ ਚੱਲਦੇ ਹਾਂ, ਹੋਰ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਲਗਾਤਾਰ ਲਗਾਤਾਰ ਅੱਜ ਦੇ ਦਿਨ 'ਚ ਦੂਸਰਾ ਵੱਡਾ ਐਨਕਾਊਂਟਰ ਹੈ। ਪਹਿਲਾ ਸਵੇਰੇ ਮੋਹਾਲੀ ਦੇ ਸਨੇਟਾ ਪਿੰਡ ਨਜ਼ਦੀਕ ਇੱਕ ਐਨਕਾਊਂਟਰ ਹੁੰਦਾ ਹੈ, ਤਾਂ ਉੱਥੇ ਹੀ ਹੁਣ ਇੱਕ ਹੋਰ ਐਨਕਾਊਂਟਰ ਕਰਦੀ ਨਜ਼ਰ ਆ ਰਹੀ ਹੈ ਪੰਜਾਬ ਪੁਲਿਸ। ਖਰੜ ਤੋਂ ਬਾਅਦ ਪਟਿਆਲਾ ਦੇ ਵਿੱਚ ਪੰਜਾਬ ਪੁਲਿਸ ਨੇ ਐਨਕਾਊਂਟਰ ਕੀਤਾ ਹੈ, ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਬੀਤੇ ਦਸ ਦਿਨਾਂ 'ਚ ਸੱਤਵਾਂ ਐਨਕਾਊਂਟਰ ਹੈ, ਬਹੁਤ ਵੱਡੀ ਗੱਲ ਹੈ। ਸੱਤਵਾਂ ਐਨਕਾਊਂਟਰ ਹੈ ਜਿਸ 'ਚ ਤਿੰਨ ਬਦਮਾਸ਼ ਢੇਰ ਵੀ ਕੀਤੇ ਗਏ ਨੇ, ਮੌਤ ਦੇ ਘਾਟ ਉਤਾਰੇ ਗਏ ਨੇ ਪਿਛਲੇ ਦਸ ਦਿਨਾਂ ਦੇ ਵਿੱਚ। ਇਹ ਬਹੁਤ ਵੱਡੀ ਖਬਰ ਹੈ। ਪਿਛਲੇ ਦਸ ਦਿਨਾਂ 'ਚ ਸੱਤ ਗੈਂਗਸਟਰਾਂ ਦੇ ਐਨਕਾਊਂਟਰ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਮੌਤ ਹੋਈ ਹੈ ਔਰ ਬਾਕੀਆਂ ਨੂੰ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਇਸ ਗੈਂਗਸਟਰ ਦਾ ਨਾਮ ਮਲਕੀਤ ਚਿੱਟਾ ਹੈ ਔਰ ਇਸ ਦੇ ਪੈਰ ਤੇ ਗੋਲੀ ਠੋਕੀ ਹੈ। ਇਸ ਨੇ ਵੀ ਪੰਜਾਬ ਪੁਲਿਸ ਤੇ ਫਾਇਰਿੰਗ ਕੀਤੀ ਹੈ। ਉਮਰ ਹੀ ਕੀ ਹੈ ਇਸ ਨੌਜਵਾਨ ਦੀ, ਤੁਸੀਂ ਦੇਖ ਸਕਦੇ ਹੋ, ਤਸਵੀਰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੋਈ ਬਾਹਲੀ ਉਮਰ ਨਹੀਂ ਹੈ ਇਸ ਨੌਜਵਾਨ ਦੀ ਔਰ ਇਸ ਨੇ ਦੁਖੀ ਕਰ ਰੱਖਿਆ ਸੀ ਪੰਜਾਬ ਪੁਲਿਸ ਨੂੰ, ਕਿਉਂਕਿ ਇਹ ਛੇ ਕਤਲਕਾਂਡਾਂ 'ਚ ਮੋਸਟ ਵਾਂਟਡ ਸੀ। ਤਾਂ ਇਸ ਤੇ ਕਾਰਵਾਈ ਹੋਈ ਹੈ। ਜਵਾਬੀ ਕਾਰਵਾਈ 'ਚ ਚਿੱਟਾ ਨੇ ਵੀ ਜਿਹੜੀ ਹੈ ਫਾਇਰਿੰਗ ਕੀਤੀ। ਮਲਕੀਤ ਚਿੱਟਾ ਇਸ ਦਾ ਪੂਰਾ ਨਾਮ ਹੈ। ਔਰ ਦੱਸਦੇ ਚੱਲਦੇ ਹਾਂ, ਸਵੇਰੇ ਜਿਹੜਾ ਕਤਲ ਜਿਹੜਾ ਸਵੇਰੇ ਐਨਕਾਊਂਟਰ ਹੋਇਆ, ਇੱਕ ਪ੍ਰਿੰਸ ਨਾਮ ਦਾ ਗੈਂਗਸਟਰ ਰਾਜਪੁਰਾ ਦਾ ਰਹਿਣ ਵਾਲਾ ਸੀ, ਉਸ ਨੂੰ ਪੰਜਾਬ ਪੁਲਿਸ ਨੇ ਮੋਹਾਲੀ ਵਿਖੇ ਉਸ ਦੇ ਪੱਟ ਤੇ ਗੋਲੀ ਮਾਰ ਕੇ ਉਸ ਨੂੰ ਗ੍ਰਿਫਤਾਰ ਕੀਤਾ। ਉਸ ਨੇ ਵੀ ਪੰਜਾਬ ਪੁਲਿਸ ਤੇ ਫਾਇਰਿੰਗ ਕੀਤੀ ਸੀ। ਤਾਂ ਜਿੰਨੇ ਜਿੰਨੇ ਵੀ ਐਨਕਾਊਂਟਰ ਹੋਏ, ਤੁਸੀਂ ਇਹ ਦੇਖੋ ਕਿ ਗੈਂਗਸਟਰ ਖੁਦ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕਰਦੇ ਨਜ਼ਰ ਆਉਂਦੇ ਨੇ। ਕਿੰਨਾ ਹੌਸਲਾ ਇਹਨਾਂ ਦਾ ਕਿ ਇਹ ਨਹੀਂ ਕਿ ਅਸੀਂ ਸਰੈਂਡਰ ਕਰ ਦਈਏ, ਜ਼ਰੂਰੀ ਅਸੀਂ ਗੋਲੀ ਖਾਣੀ ਹੈ। ਸਾਨੂੰ ਇਹਨਾਂ ਨੂੰ ਪਤਾ ਵੀ ਹੈ ਕਿ ਅਸੀਂ ਗਲਤ ਕੰਮ ਕੀਤੇ ਆ, ਪਰ ਫਿਰ ਵੀ ਇਹ ਭੱਜਣ ਦੀ ਫਿਰਾਕ ਦੇ ਵਿੱਚ ਰਹਿੰਦੇ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਅੰਜਾਮ ਬਹੁਤ ਬੁਰਾ ਹੁੰਦਾ ਹੈ। ਤਾਂ ਛੇ ਕਤਲਕਾਂਡਾਂ 'ਚ ਮੋਸਟ ਵਾਂਟਡ ਇਹ ਗੈਂਗਸਟਰ ਮਲਕੀਤ ਚਿੱਟਾ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਕਿਉਂਕਿ ਇਸ ਦੇ ਪੈਰ ਤੇ ਗੋਲੀ ਮਾਰੀ ਹੈ ਔਰ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਪਿਛਲੇ ਦਸ ਦਿਨਾਂ ਦੇ ਵਿੱਚ ਸੱਤ ਐਨਕਾਊਂਟਰ ਹੋਏ ਨੇ, ਜਿਨ੍ਹਾਂ 'ਚ ਤਿੰਨ ਦੀ ਮੌਤ ਹੋਈ ਹੈ, ਉਹ ਵੀ ਤਿੰਨੋਂ ਲੁਧਿਆਣਾ ਦੇ ਸੀਗੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੂਰੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਮੋਟਰਸਾਈਕਲ ਜਿਹੜਾ ਇਸ ਦਾ ਬਰਾਮਦ ਹੋਇਆ, ਭੱਜਣ ਦੀ ਪੂਰੀ ਫਿਰਾਕ ਤੇ ਵਸੀ, ਪਰ ਇਸ ਨੂੰ ਭੱਜਣ ਨਾ ਦਿੱਤਾ ਗਿਆ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਸਵੀਰ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਬਹੁਤ ਅਹਿਮ ਖਬਰ। ਤਾਂ ਇਸ ਦੀ ਹੋਰ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ।